ਹਾਂਜੀ, ਬਲੌਗ ਵੀਰਪਾਲ Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦੀ ਪਹੁੰਚੂਗਾ। ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਪਾਂ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਕੱਪੜਿਆਂ ਦੀ। ਤੁਹਾਨੂੰ ਪਤਾ ਵੀ ਜ਼ਿਆਦਾਤਰ ਤਾਂ ਆਪਣੇ ਕੋਲੇ Pind kale ke ਕੱਪੜਿਆਂ ਦਾ ਕੰਮ ਹੀ ਹੁੰਦਾ ਵਾ, ਤੇ ਜ਼ਿਆਦਾ ਕੱਪੜੇ ਦਿਖਾਉਣੇ ਆ। ਤੇ ਇਹਨਾਂ 'ਚ ਕੋਈ ਵੀ ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਮੰਗਵਾ ਸਕਦੇ ਆ। ਕਈ ਦਿਨ ਹੋ ਗਏ ਵੀਡੀਓ ਨਹੀਂ ਸੀ ਪਈ, ਤੇ ਤੁਹਾਨੂੰ ਪਤਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਾਂ ਢਿੱਲੇ ਹੋ ਗਏ ਸੀਗੇ, ਖੰਘ ਜ਼ੁਕਾਮ ਹੋ ਗਿਆ ਸੀਗਾ। ਕੱਲ੍ਹ ਫਿਰ ਆਪਾਂ ਬੋਤਲ ਲਵਾ ਕੇ ਲੈ ਕੇ ਆਏ, ਇੰਜੈਕਸ਼ਨ ਨਾਲ ਨਹੀਂ ਠੀਕ ਹੋਇਆ। ਕੱਲ੍ਹ ਫਿਰ ਸਾਡੇ ਗਿੱਲ ਸਾਹਿਬ ਨੂੰ ਕਹਿੰਦੇ ਵੀ ਬੋਤਲਾਂ 'ਚ ਟੀਕੇ ਪਵਾ ਕੇ ਤੇ ਲੈ ਕੇ ਆਉਣੇ ਆ, ਜ਼ਿਆਦਾ ਰੁੱਝ ਜੇ ਗਈ ਸੀਗੀ। ਤੇ ਕੰਮ ਤਾਂ ਆਪਾਂ ਡੇਲੀ ਓਨਾ ਹੀ ਕਰਦੇ, ਸਗੋਂ ਜ਼ਿਆਦਾ ਹੀ ਹੋ ਜਾਂਦਾ ਬਿਮਾਰਾਂ ਨੂੰ ਤਾਂ। ਤੇ ਫਿਰ ਕਹਿੰਦੇ ਸਾਹ ਜਿਹਾ ਨਹੀਂ ਸੀ ਆਉਂਦਾ, ਹੁਣ ਵੀ ਸਾਹ ਨਹੀਂ ਆਉਂਦਾ ਗਾ, ਬਹੁਤ ਬੰਦ ਹੋਈਆਂ ਪਈਆਂ ਐ ਫੇਫੜੇ ਜੇ। ਕਈ ਦਿਨ ਹੋ ਗਏ ਵੀਡੀਓ ਨਹੀਂ ਸੀ ਬਣੀ। ਤੇ ਕੱਪੜੇ ਆਏ ਪਏ ਸੀ ਆਪਣੇ ਕੋਲੇ, ਮੈਂ ਕਿਹਾ ਚਲੋ ਕੱਪੜੇ ਦਿਖਾਉਣੇ। ਕੱਪੜੇ ਵੀ ਆਪਾਂ ਕੋਰੀਅਰ ਹੀ ਮੰਗਵਾ ਲਏ ਆ, ਕਿਉਂਕਿ ਵੀ ਕੰਮ ਧੰਦੇ ਜ਼ਿਆਦਾ ਕਰਕੇ ਇੱਕ ਜਾਕਟਾਂ ਕੋਟੀਆਂ ਦਾ ਕਸ ਬਹੁਤ ਜ਼ਿਆਦਾ ਆ, ਤੇ ਫਿਰ ਸਾਰੀ ਦਿਹਾੜੀ ਲੱਗ ਜਾਂਦੀ ਆ। ਤੇ ਕਿਉਂਕਿ ਜੇ ਮੈਂ ਪਾਛ ਮੰਗਾਵਾਂ, ਕੋਈ ਵੀ ਚੀਜ਼ ਮੰਗਾਵਾਂ ਨਾ, ਤੇ ਉਹ ਔਨਲਾਈਨ ਘੱਲ ਦਿੰਦੇ ਆ, ਤੇ ਫਿਰ ਸਾਨੂੰ ਸੌਖਾ ਹੋ ਜਾਂਦਾ ਗਾ। ਤੇ ਇਹ ਹੁਣ ਉਹਨਾਂ ਨੇ ਕੱਪੜੇ ਘੱਲਤੇ ਸੀਗੇ, ਤੇ ਆਪਾਂ ਤੁਹਾਨੂੰ ਦਿਖਾਉਣੇ, ਇਹਨਾਂ 'ਚ ਕੋਈ ਤੁਹਾਨੂੰ ਪਸੰਦ ਹੋਵੇ। ਤੇ ਇਹ ਵੂਲਨ ਦੇ ਦੂਜੇ ਆ, ਇਹ ਪਸ਼ਮੀਨੇ ਦੇ ਪਿਓਰ 'ਚ ਬਾਹਰ ਅੰਦਰ ਵਾਸਤੇ ਪਾਉਣ ਵਾਸਤੇ ਕੱਪੜੇ ਉਹਨਾਂ ਨੇ ਕਾਫੀ ਘੱਲ ਦਿੱਤੇ ਆ। ਕੁਛ ਉਹਨਾਂ ਨੇ ਸੇਮ ਕਲਰ ਪਹਿਲਾਂ ਵਾਲੇ 'ਚ ਘੱਲਤੇ ਸ਼ਾਇਦ ਮੈਨੂੰ ਲੱਗਦਾ। ਚਲੋ ਕੋਈ ਗੱਲ ਨਹੀਂ, ਜਿਹੜੇ ਹੁਣ ਪਹਿਲਾਂ ਕਿਸੇ ਕੋਲ ਚਲੇ ਗਏ, ਹੁਣ ਕਿਸੇ ਕੋਲ ਹੋਰ ਜਾਣਗੇ ਨਾ। ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਇਹਨਾਂ 'ਚ ਕੋਈ ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਮੰਗਵਾ ਸਕਦੇ ਆ। ਤੇ ਕੱਪੜੇ ਆਪਣੇ ਕੋਲੇ ਪਹੁੰਚ ਗਏ ਆ। ਤੇ ਲਓ ਜੀ, ਆਪਾਂ ਪਹਿਲਾਂ ਸ਼ੁਰੂ ਕਰਦੇ ਆ। ਤੁਹਾਨੂੰ ਜ਼ਿਆਦਾ ਤਾਂ ਨਹੀਂ ਚੱਕ ਕੇ ਲਿਆਂਦੇ ਕਿ ਇਹਨਾਂ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਤੁਹਾਨੂੰ ਸਿੰਗਲ ਸਿੰਗਲ ਪੀਸ ਹੀ ਦਿਖਾਉਂਗੀ। ਤੇ ਕਲਰ ਡਿਜ਼ਾਈਨ ਬਹੁਤ ਆਉਂਦੇ ਨੇ। ਲਓ ਜੀ, ਬਹੁਤ ਸੋਹਣੇ ਸੂਟ ਉਹਨਾਂ ਨੇ ਵੈਸੇ ਘੱਲੇ, ਬਹੁਤ ਵਧੀਆ ਨੇ ਵੈਸੇ, ਇਹ ਕੱਪੜੇ ਬਹੁਤ ਵਧੀਆ ਵਾ। ਥੋੜ੍ਹਾ ਕੈਮਰਾ ਥੱਲੇ ਕਰ ਲਈਏ।
ਲਓ ਜੀ, ਦੇਖੋ ਜੀ, ਬਹੁਤ ਵਧੀਆ ਨੇ, ਕਿਉਂਕਿ ਸਰਦੀਆਂ ਵਾਲੇ ਤੇ ਕਲਰ ਵੀ ਇਸ ਤਰ੍ਹਾਂ ਹੀ ਚੱਲਦੇ ਆ ਨਾ। ਦੇਖੋ ਜੀ, ਬਹੁਤ ਸੋਹਣੇ ਆ। ਆਪਾਂ ਮੰਗਾਏ ਆ ਕਾਫੀ ਘੱਲਤੇ ਉਹਨਾਂ ਨੇ। ਮੈਂ ਤੁਹਾਨੂੰ ਅੱਗੇ ਵੀ ਦੱਸਦੀ ਨਹੀਂ, ਜਦੋਂ ਆਪਾਂ ਔਨਲਾਈਨ ਮੰਗਾਉਣੇ ਆ ਨਾ, ਉਹ ਥੋੜ੍ਹੇ ਜ਼ਿਆਦਾ ਘੱਲਦੇ ਹੁੰਦੇ ਆ, ਕਿਉਂਕਿ ਆਪਾਂ ਤਾਂ ਚਲੋ ਜਿੰਨੇ ਕੁ ਆਪਾਂ ਨੂੰ ਉੱਥੇ ਪਸੰਦ ਆਉਂਦੇ ਲੈ ਆਉਂਦੇ ਆ। ਫਿਰ ਉਹ ਔਨਲਾਈਨ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਇਹ ਹੋ ਜਾਂਦੀ ਆ ਵੀ ਜਿਵੇਂ ਆਹ ਕਲਰ ਦੇ ਇਹਦੇ ਤੁਹਾਨੂੰ ਕਾਫੀ ਰੰਗ ਮਿਲ ਜਾਣਗੇ, ਐਂ ਘੱਲ ਦਿੰਦੇ। ਚਲੋ ਫਿਰ ਆਪਾਂ ਨੂੰ ਵੀ ਦੇਖਣਾ ਪੈਂਦਾ ਹਨਾ। ਇਹਦੇ ਨਾਲ ਸਲਵਾਰ ਦਾ ਕੱਪੜਾ ਉਹਨਾਂ ਨੇ ਇਹ ਦਿੱਤਾ ਵਾ। ਦੇਖੋ ਜੀ, ਇਹਦੇ ਕਾਫੀ ਰੰਗ ਮਿਲ ਜਾਣਗੇ ਤੁਹਾਨੂੰ ਜਿੰਨੇ ਤੁਸੀਂ ਕਹੋਗੇ। ਪੰਜ ਸੱਤ ਸੂਟ ਉਹਨਾਂ ਨੇ ਘੱਲਤੇ ਇਹੋ ਜਿਹੇ। ਤੇ ਇਹ ਨਾਲ ਉਹਨਾਂ ਨੇ ਸ਼ਾਲ, ਇਹ ਆਪਾਂ ਨੂੰ ਸ਼ਾਲ ਮਿਲਿਆ ਨਾਲ, ਬਹੁਤ ਸੋਹਣਾ ਪਸ਼ਮੀਨੇ ਦਾ ਸ਼ਾਲ ਆ। ਦੇਖੋ ਜੀ, ਬਾਹਰ ਅੰਦਰ ਪਾਉਣ ਵਾਸਤੇ, ਡੇਲੀ ਰੂਟੀਨ 'ਚ ਘਰੇ ਪਾਉਣ ਨੂੰ, ਜਿੱਦਾਂ ਮੈਂ ਹੁਣ ਘਰੇ ਪਾਇਆ ਹੁੰਦਾ ਵਾ, ਇਸ ਤਰ੍ਹਾਂ ਪਾਉਣ ਨੂੰ ਬਹੁਤ ਸੋਹਣਾ ਵਾ। ਲਓ ਜੀ, ਕਲਰ ਵੀ ਬਹੁਤ ਸੋਹਣੇ ਘੱਲੇ ਆ, ਕਲਰ ਸਾਰੇ ਬਹੁਤ ਸੋਹਣੇ ਆ, ਕਿਉਂਕਿ ਸਰਦੀਆਂ ਦੇ ਕਲਰ ਥੋੜ੍ਹੇ ਜਿਹੇ ਆਉਂਦੇ ਵੀ ਇਸ ਤਰ੍ਹਾਂ, ਤੇ ਉਹਨਾਂ ਨੂੰ ਵੈਸੇ ਹੀ ਪਤਾ ਵੀ ਇਸ ਤਰ੍ਹਾਂ ਕਲਰ ਹੀ ਆਪਾਂ ਕੱਪੜਾ ਜਾਂ ਕਲਰ ਲੈ ਕੇ ਜਾਂਦੇ ਆ। ਲਓ ਜੀ, ਤੁਸੀਂ ਮੰਗਵਾ ਸਕਦੇ ਆ। ਤੁਹਾਨੂੰ ਇਹਨਾਂ ਚੋਂ ਡਿਜ਼ਾਈਨ ਦੋ ਜਿੰਨੇ ਸੂਟ ਕਹੋਗੇ ਆਪਾਂ ਤੁਹਾਨੂੰ ਘੱਲ ਦਾਂਗੇ। ਲਓ ਜੀ, ਇਹਨਾਂ ਦਾ ਰੇਟ ਰਹੂਗਾ ਜੀ ਨੌ ਸੌ ਰੁਪਈਆ, ਨੌ ਸੌ ਦਾ ਸੂਟ ਪਊਗਾ। ਲਓ ਜੀ, ਦੇਖੋ ਇਸ ਤਰ੍ਹਾਂ ਬਾਰਡਰ ਹੋਇਆ ਵਾ, ਕਿਉਂਕਿ ਆਪਾਂ ਤੁਹਾਨੂੰ ਪਤਾ ਬਹੁਤ ਘੱਟ ਰੇਟ ਤੇ ਦਿੰਦੇ ਆ ਨਾ। ਨੌ ਸੌ ਰੁਪਈਆ। ਕਲਰ ਤੁਸੀਂ ਜਿੰਨੇ ਕਹੋਗੇ ਆਪਾਂ ਤੁਹਾਨੂੰ ਘੱਲ ਦਾਂਗੇ। ਇੱਕ ਆਹ ਕਲਰ ਕਲਰ ਇਹਦੇ 'ਚ ਵੀ ਤੁਹਾਨੂੰ ਮਿਲ ਜਾਣਗੇ, ਚਾਰ ਪੀਸ ਇਹਦੇ ਵਿੱਚ, ਇਹ ਚਾਰ ਹੀ ਨੇ। ਲਓ, ਬਹੁਤ ਸੋਹਣਾ, ਬਾਹਰ ਅੰਦਰ ਪਾਓ, ਘਰੇ ਡੇਲੀ ਰੂਟੀਨ 'ਚ ਪਾਓ। ਦੇਖੋ ਜੀ, ਲਓ ਜੀ, ਕਲਰ ਜਿੰਨੇ ਕਹੋਗੇ ਤੁਸੀਂ, ਚਾਰ ਪੰਜ ਪੀਸ ਇਹਦੇ ਨਾਲ ਦੇ ਹੈਗੇ ਨੇ। ਇਹਦੇ ਨਾਲ ਦਾ ਸ਼ਾਲ ਉੱਧਰ ਰਹਿ ਗਿਆ ਨਾ, ਸ਼ਾਲ ਰਹਿ ਗਿਆ, ਸ਼ਾਲ ਰਹਿ ਗਿਆ ਉੱਧਰ। ਚਲੋ ਕੋਈ ਗੱਲ ਨਹੀਂ, ਸ਼ਾਲ ਆਪਾਂ ਸਵੇਰੇ ਵੀਡੀਓ 'ਚ ਦਿਖਾ ਦਾਂਗੇ। ਲਓ ਜੀ, ਨਹੀਂ ਉੱਧਰ ਹੀ ਰਹਿ ਗਿਆ। ਲਓ ਜੀ, ਇਹ 'ਚ ਕਲਰ ਆਹ ਆ ਗਿਆ।
ਪਿਓਰ ਪਸ਼ਮੀਨੇ ਦੀ ਸਲਵਾਰ ਆ। ਦੇਖੋ ਜੀ, ਕਲਰ ਬਹੁਤ ਸੋਹਣਾ ਵਾ। ਇਹ 'ਚ ਵੀ ਕਾਫੀ ਕਲਰ ਆ ਗਏ ਆ। ਨਹੀਂ ਆਇਆ ਨਹੀਂ ਸ਼ਾਲ ਇੱਧਰ ਆਪਣੇ ਕੋਲ। ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਵਾ। ਇਹ ਨੌ ਸੌ ਪੈਂਤੀ ਰੁਪਏ ਰੇਟ ਹੈ ਇਹਦਾ। ਇਹਦਾ ਰੇਟ ਨੌ ਸੌ ਪੈਂਤੀ ਰੁਪਏ ਲੱਗੂਗਾ। ਇਹਦੇ ਨਾਲ ਦੇ ਵੀ ਘੱਲੇ ਕਾਫੀ, ਕਿਉਂਕਿ ਆਪਾਂ ਜਾਂਦੇ ਹਾਂ ਤਾਂ ਆਪਾਂ ਉੱਥੇ ਨਾ ਥਾਨ ਹੁੰਦੇ ਇਹਨਾਂ ਨਾਲ ਦੇ, ਫਿਰ ਆਪਾਂ ਕਟਵਾ ਲੈਂਦੇ ਹਾਂ। ਅਤੇ ਪਰ ਉਹ ਕਿਉਂਕਿ ਵੀਡੀਓ 'ਚ ਵੀ ਫਿਰ ਇੰਨੀ ਗੱਲ ਆਪਾਂ ਨਹੀਂ ਨਾ ਕਰ ਸਕਦੇ, ਮੈਂ ਤੁਹਾਨੂੰ ਅੱਗੇ ਦੱਸ ਦਿੰਦੀ ਹਾਂ ਵੀ ਉਹਨਾਂ ਕੋਲੇ ਤਾਂ ਕੰਮ ਬਹੁਤ ਵੱਡੇ ਲੈਵਲ 'ਤੇ ਹੁੰਦਾ ਹੈਗਾ, ਹਰ ਇੱਕ ਦੀ ਗੱਲ ਇੰਨੀ ਨਹੀਂ ਸੁਣ ਸਕਦੇ ਉਹ, ਅਤੇ ਫਿਰ ਉਹਨਾਂ ਨੂੰ ਬਸ ਆਪਾਂ ਨੂੰ ਦੱਸਣਾ ਪੈਂਦਾ ਹੈਗਾ। ਫਿਰ ਉਹ ਉਹਨਾਂ ਦੀ ਮਰਜ਼ੀ ਹੁੰਦੀ ਆ ਪੀਸ ਕਿੰਨੇ ਪਾ ਕੇ ਦੇਣੇ ਹੁੰਦੇ ਆ। ਲਓ ਜੀ, ਆਹ ਵੀ ਉਹਨਾਂ ਨੇ ਕਾਫੀ ਪੀਸ ਪਾਤੇ ਗ੍ਰੇ ਕਲਰ ਦੇ ਵਿੱਚ, ਬਹੁਤ ਸੋਹਣਾ ਵਾ ਇਹ। ਅਤੇ ਇਹ ਜਿਹੜੀਆਂ ਮੇਰੀਆਂ ਭੈਣਾਂ ਵੀ ਵੱਡੀਆਂ ਹੁੰਦੀਆਂ ਹਨਾ, ਆਂਟੀਆਂ, ਚਾਚੀਆਂ, ਤਾਈਆਂ, ਵੀ ਪਾਰਟੀ ਵਿਅਰ 'ਤੇ ਕਿਤੇ ਜਾਣਾ ਗਾ, ਵੀ ਲਾਈਨਿੰਗ ਵਗੈਰਾ ਵਾਲੇ ਸੂਟ ਨਹੀਂ ਪਾ ਸਕਦੀਆਂ, ਉਹਨਾਂ ਲਈ ਬਹੁਤ ਵਧੀਆ ਚੀਜ਼ ਆ ਇਹ। ਬਹੁਤ ਸੋਹਣਾ ਪਾਇਆ ਜੱਚਦਾ ਵਾ। ਇਹਦੇ ਕੰਮ ਇਸ ਤਰ੍ਹਾਂ ਹੋਇਆ ਵਾ। ਸੋ ਕਲਰ ਲਓ ਜੀ, ਬਹੁਤ ਸੋਹਣਾ ਕਲਰ ਹੈ। ਤੁਸੀਂ ਕਿਸੇ ਨੂੰ ਗਿਫਟ ਦੇਣਾ, ਤੁਸੀਂ ਆਪ ਬਣਾਉਣਾ, ਬਹੁਤ ਸੋਹਣਾ ਵਾ, ਲੈ ਸਕਦੇ। ਇਹ ਗਲੇ 'ਤੇ ਕੰਮ ਹੋਇਆ ਵਾ, ਗਲੇ 'ਤੇ ਕੰਮ ਇਸ ਤਰ੍ਹਾਂ ਤੁਹਾਨੂੰ ਦਿਖਦਾ ਹੋਊਗਾ। ਦੇਖੋ ਜੀ, ਬਹੁਤ ਸੋਹਣੀ ਲੁੱਕ ਆ, ਬਹੁਤ ਸੋਹਣਾ ਕੱਪੜਾ ਵੀ ਬਹੁਤ ਹੀ ਵਧੀਆ ਲਾਇਆ ਹੋਇਆ। ਗ੍ਰੇ ਕਲਰ ਦੀ ਸਲਵਾਰ ਆ। ਦੇਖੋ ਜੀ, ਕਲਰ ਤੁਸੀਂ ਜਿੰਨੇ ਆਖੋਗੇ ਆਪਾਂ ਤੁਹਾਨੂੰ ਦੇ ਦਾਂਗੇ। ਲਓ, ਇਹਦੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਵਾ, ਤੁਸੀਂ ਆਪ ਬਣਾਉਣਾ, ਗਿਫਟ ਦੇਣਾ ਨਾ। ਲਓ ਜੀ, ਦੁਪੱਟਿਆਂ ਦੀ ਲੁੱਕ ਬਹੁਤ ਸੋਹਣੀ ਨਾਲ ਬਣ ਕੇ ਆਉਂਦੀ ਆ ਇਸ ਤਰ੍ਹਾਂ। ਇੱਕ ਵੀਡੀਓ 'ਚ ਪਾਇਆ ਹੈ ਨਾ ਆਪਣੇ, ਕਿੰਨਾ ਜੱਚ ਰਿਹਾ। ਕਲਰ ਵੀ ਬਹੁਤ ਸੋਹਣਾ, ਗ੍ਰੇ ਕਲਰ 'ਚ ਸ਼ਾਈਨਿੰਗ ਬਹੁਤ ਸੋਹਣੀ ਇਹਦੀ। ਲਓ ਜੀ, ਇਹ ਸਾਰੇ ਮੈਨੂੰ ਲੱਗਦਾ ਪਲੇਨ ਸਲਵਾਰਾਂ 'ਚ ਹੀ ਆਏ ਆ ਹਨਾ। ਹਾਂ, ਆਪਾਂ ਪਲੇਨ ਵਾਲੇ ਦਿਖਾਏ ਆ ਤੁਹਾਨੂੰ, ਤੇ ਕੁਛ ਡੇਲੀ ਰੂਟੀਨ 'ਚ ਘਰੇ ਪਾਉਣ ਵਾਸਤੇ ਵੀ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ, ਉਹ ਵੀ ਆਪਣੇ ਕੋਲੇ ਆਏ ਆ। ਲਓ, ਇਹ ਗਿਆਰਾਂ ਸੌ ਰੇਟ ਰਹੂਗਾ ਜੀ ਇਹਦਾ। ਇਹ ਗਿਆਰਾਂ ਸੌ 'ਚ ਰੇਟ ਤੇ ਆ ਇਹ। ਲਓ ਜੀ, ਲਓ, ਇਹਨਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਦੀ ਆਰਡਰ ਬੁੱਕ ਕਰਵਾ ਸਕਦੇ ਆ। ਇਹਨਾਂ 'ਚ ਮੈਂ ਤੁਹਾਨੂੰ ਸਿੰਗਲ ਸਿੰਗਲ ਪੀਸ ਆਪਾਂ ਤੁਹਾਨੂੰ ਦਿਖਾਤੇ ਆ, ਤੇ ਕੋਈ ਗੱਲ ਨਹੀਂ, ਨੰਬਰ ਕਨੈਕਟ ਨੰਬਰ ਆਪਣਾ ਵੀਡੀਓ ਦੇ ਉੱਪਰ ਹੁੰਦਾ ਵਾ, ਤੁਸੀਂ ਨੰਬਰ ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਕਾਲ ਕਰੋ। ਇੱਕ ਸੂਟ ਮੰਗਵਾਉਣੇ, ਦੋ ਮੰਗਵਾਉਣੇ ਆ ਇੱਦਾਂ ਦੇ ਨਾਲ ਦੇ, ਤੇ ਫਿਰ ਆਪਾਂ ਤੁਹਾਨੂੰ ਘੱਲਾਂਗੇ ਇਹਨਾਂ 'ਚ ਕੋਈ ਪਸੰਦ ਹੋਇਆ। ਕਿਉਂਕਿ ਲੋਕਲ ਵੀ ਤੇ ਆਪਣਾ ਡੇਲੀ ਰੂਟੀਨ ਘਰੋਂ ਵੀ ਲੈ ਕੇ ਜਾਂਦੇ ਆ, ਹਨਾ, ਆਪਣੇ ਕੰਮ ਦੋਨੇ ਹੀ ਚੱਲਦੇ ਆ ਇਹ, ਔਨਲਾਈਨ ਵੀ ਤੇ ਘਰੋਂ ਵੀ ਲੈ ਕੇ ਜਾਂਦੇ ਆ। ਲਓ ਜੀ, ਬਹੁਤ ਸੋਹਣੇ ਸੂਟ ਆ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾ ਦਿੱਤੇ ਆ। ਤੇ ਇਹਨਾਂ ਨਾਲ ਦੇ ਹਜੇ ਇਹ ਇਕੱਲਾ ਸ਼ਾਲ ਆ ਗਿਆ, ਇਹ ਆਪਾਂ ਤੁਹਾਨੂੰ ਸਵੇਰੇ ਦਿਖਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੀ ਫੁੱਲ ਵਾਚ ਕਰਿਆ ਕਰੋ, ਵੇਖਿਆ ਕਰੋ ਮੇਰੀਆਂ ਭੈਣਾਂ, ਕਿਉਂਕਿ YouTube ਤੇ ਕੰਮ ਕਰਨਾ ਬਹੁਤ ਔਖੀ ਗੱਲ ਹੁੰਦੀ ਆ, ਬਹੁਤ ਸਟਰਗਲ ਮਿਹਨਤ ਕਰਨੀ ਪੈਂਦੀ ਹੈ ਇਹਨਾਂ ਚੀਜ਼ਾਂ 'ਚ। ਜਿਹੜੀਆਂ ਮੇਰੀਆਂ ਭੈਣਾਂ ਕਰਦੀਆਂ ਉਹਨਾਂ ਨੂੰ ਤੇ ਇਹਨਾਂ ਬਾਰੇ ਪਤਾ ਵਾ। ਇਹਦਾ ਸ਼ਾਰਟ ਰਹਿ ਗਿਆ ਸੀ, ਕੋਈ ਗੱਲ ਨਹੀਂ। ਤੁਹਾਨੂੰ ਪਤਾ ਮੈਂ ਜ਼ਿਆਦਾ ਖਿਲਾਰੇ ਆਪਾਂ ਪਾਉਂਦੇ ਨਹੀਂ ਹੁੰਦੇ ਹੈਗੇ, ਪੀਸ ਦਿਖਾ ਦਿੰਦੇ ਹੁੰਦੀ ਆ। ਫਿਰ ਜਦੋਂ ਤੁਸੀਂ ਫੋਨ ਲਾਉਣੀ ਹੁੰਦੀ ਉਹ ਭੈਣਾਂ ਨੂੰ ਤਾਂ ਪਤਾ ਹੀ ਹੈ, ਜਿਹੜੀਆਂ ਫੋਨ ਲਾ ਕੇ ਬਾਅਦ 'ਚ ਫਿਰ ਵੀਡੀਓ ਕਾਲ ਵੀ ਦਿਖਾ ਲੈਂਦੀਆਂ, ਸਕਰੀਨਸ਼ਾਟਾਂ 'ਚ ਵੀ ਦੱਸ ਦਿੰਦੀਆਂ ਸਾਨੂੰ ਆਹ ਘੱਲ ਦਿਓ, ਹਨਾ। ਲਓ ਜੀ, ਇਹ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਬਹੁਤ ਸੋਹਣੇ ਨਾਲ। ਲਓ ਦੇਖੋ ਕਿੰਨਾ ਸੋਹਣਾ, ਨਾ ਡਾਰਕ ਨਾ ਲਾਈਟ, ਬਹੁਤ ਸੋਹਣਾ ਸੂਟ ਆ। ਲਓ ਜੀ, ਦੇਖੋ ਬਹੁਤ ਖੁੱਲ੍ਹੇ ਡੁੱਲੇ ਦੁਪੱਟੇ ਆ, ਇਹ ਨਹੀਂ ਹੈਗੇ, ਪੂਰੇ ਖੁੱਲ੍ਹੇ ਡੁੱਲੇ ਨੇ। ਕਈ ਦਿਨ ਹੋ ਗਏ ਸੀ ਵੀਡੀਓ ਪਾਈ ਹੋਈ ਨਹੀਂ ਸੀਗੀ, ਕਿਉਂ ਕੱਪੜੇ ਹਜੇ ਨਵੇਂ ਆਏ, ਇਹਦੇ ਵਿੱਚੋਂ ਆਪਣਾ ਕੋਈ ਸੇਲ ਨਹੀਂ ਹੋਇਆ ਵੀ। ਕਈ ਵਾਰ ਤਾਂ ਮੈਂ ਜਦੋਂ ਕੱਪੜੇ ਲੈ ਕੇ ਆਉਣੀ ਆ ਦਿਖਾਉਣ ਤੋਂ ਪਹਿਲੇ ਲੋਕਲ ਲੈ ਜਾਂਦੀਆਂ ਨੇ, ਤੇ ਪਰ ਇਹ ਹਜੇ ਪਏ ਸੀ। ਸਵੇਰੇ ਹੁਣ ਆਪਾਂ ਫੇਰ ਤੁਹਾਨੂੰ ਦਿਖਾਵਾਂਗੇ ਜਿਹੜੇ ਜਿਹੜੇ ਹੋਰ ਆਏ ਆ। ਚਲੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਵੱਧ ਤੋਂ ਵੱਧ ਵੇਖਿਆ ਕਰੋ, ਬਹੁਤ ਟਾਈਮ ਲੱਗਦਾ ਵੀਡੀਓ ਨੂੰ ਬਣਾਉਣ ਨੂੰ। ਤੇ ਚਲੋ ਜੀ ਠੀਕ ਆ, ਬਹੁਤ ਧੰਨਵਾਦ।